नौवें गुरु पैदा हुए गुरु के महल में, था अमृतसर हर गोबिंद जी की टहल में। बहादुरी बालक की देख तेग दे दिए, त्यागमल को नाम तब से तेग दे दिए। बाबा बकाला कह दिया था आठवें गुरु, बाईस मंजियों में फिर तलाश की शुरू। मक्खन शाह लुबाणे का बेड़ा पार लगाया, उसने गुरु लाधोर ये लोगों को।
ਪੱਚੀ ਬੜਾ ਵਡਭਾਗਾ ਦਿਨ ਹੈ ਕਿ ਜਿਹੜੀ ਇੱਕ ਵਿਧਾਨ ਸਭਾ ਹੈ, ਉਹ ਰਾਜਧਾਨੀ ਤੋਂ ਚੱਲ ਕੇ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਅਹ ਗੁਰੂ ਪਾਵਨ ਧਰਤੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਈ ਹੈ। ਇੱਕ ਇਤਿਹਾਸਕ ਦਿਨ ਹੈ। ਮੈਨੂੰ ਲੱਗਦਾ ਕਦੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਕਦੀ ਹੋਇਆ ਨਹੀਂ, ਸ਼ਾਇਦ ਅੱਗੇ ਕਦੀ ਹੋਵੇ ਜਾਂ ਨਾ ਹੋਵੇ। ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀਆਂ ਬਹੁਤ ਬਹੁਤ ਵਧਾਈਆਂ। ਮੀਡੀਆ ਦੇ ਵਿੱਚ ਤੁਸੀਂ ਸ਼ਮੂਲੀਅਤ ਕੀਤੀ ਹੈ, ਮੈਂ ਬੜਾ ਸ਼ੁਕਰੀਆ ਅਦਾ ਕਰਦਾ ਵਿਧਾਨ ਸਭਾ ਦਾ ਕਿ ਉਹਨਾਂ ਨੇ ਮੈਨੂੰ ਮਹਿਮਾਨ ਦੇ ਤੌਰ ਤੇ ਨਵਾਜ਼ ਕੇ ਇਹ ਵ- ਵਡਿਆਈਆਂ ਦਿੱਤੀਆਂ ਨੇ। ਔਰ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਰਫ ਪੰਜਾਬ ਨਹੀਂ, ਸਿਰਫ ਸਾਡਾ ਹਿੰਦੁਸਤਾਨ ਨਹੀਂ, ਮੁਕੰਮਲ ਦੁਨੀਆ ਦੇ ਵਿੱਚ ਹੋ ਰਹੀਆਂ ਨੇ। ਅ, ਅਮਰੀਕਾ ਦੇ ਵਿੱਚ ਨਿਊਯਾਰਕ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਦੀ ਇੱਕ ਤੇ ਸਟਰੀਟ ਹੋ ਗਈ ਆ। ਅੱਜ ਇੱਕ ਬੜਾ ਮਤਾ ਖੂਬਸੂਰਤ ਪਾਸ ਹੋਇਆ, ਜਿਹਦੇ ਵਿੱਚ ਸਾਰਿਆਂ ਨੇ ਹਾਂ ਦੇ ਵਿੱਚ ਜਵਾਬ ਦਿੱਤਾ। ਪਵਿੱਤਰ ਧਰਤੀਆਂ ਤਿੰਨ ਇੱਥੇ ਸਥਾਪਿਤ ਹੋਣ ਜਾ ਰਹੀਆਂ ਨੇ। ਆਪ ਸਭ ਨੂੰ ਮੈਂ ਇਹ ਧੰਨਵਾਦ ਵੀ ਕਰਦਾ ਕਿ ਸਾਢੇ ਤਿੰਨ ਸੌ ਸਾਲ ਬਾਅਦ ਵੀ ਅਸੀਂ ਉਹਨਾਂ ਅਕਾਲ ਪੁਰਖ ਦੇ ਪਾਤਸ਼ਾਹੀਆਂ ਨੂੰ ਯਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸ਼ਹਾਦਤਾਂ ਆਪਣੇ ਲਈ ਨਹੀਂ, ਹੋਰਾਂ ਲਈ ਦਿੱਤੀਆਂ ਨੇ। ਜਦੋਂ ਵੀ ਇਹ ਗੱਲ ਕਿਤੇ ਚੱਲੂਗੀ ਕਿ ਉਹਨਾਂ ਨੇ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਸੀਸ ਵਾਰਿਆ ਜਾ ਕੇ, ਸੀਸਗੰਜ ਗੁਰਦੁਆਰਾ ਜਿੱਥੇ ਸਥਾਪਿਤ ਹੈ, ਰਕਾਬਗੰਜ ਗੁਰਦੁਆਰਾ ਜਿੱਥੇ ਸਥਾਪਿਤ ਹੈ, ਭਾਈ ਜਾਤਾ ਜੀ ਦੀ ਸਾਰੀ ਜਰਨੀ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਇਹ ਸਾਰੀਆਂ ਸ਼ਹਾਦਤਾਂ ਨੂੰ ਯਾਦ ਕਰਨਾ ਸਾਡੇ ਲਈ ਜ਼ਰੂਰੀ ਵੀ ਹੈ। ਪਰ ਸਾਹਿਬ ਵਤ ਵਡਿਆਈਆਂ ਜਿਸ ਭਾਵੇ ਤਿਸ ਦੇਹਿ, ਜਿਸ ਤਰ੍ਹਾਂ ਮੈਂ ਲਿਖਿਆ ਕਿ ਸਤਿਗੁਰ ਨੇ ਹੀ ਸਰਤਾਜ ਸੇ ਗਾਥਾ ਲਿਖਾਈ ਹੈ, ਉਸ ਕਲਮ उस तेग ने ही कलम की ये लौ जलाई है, सब मिल के दे रहे हैं जो आदर तो देखिए, मिसाल है जो हिंद की चादर तो देखिए। ਵਾਹਿਗੁਰੂ ਇਸੇ ਤਰ੍ਹਾਂ ਸਾਨੂੰ ਇਹ ਅਸੀਸਾਂ ਦਿੰਦੇ ਰਹਿਣ।
ਧਰਮਿੰਦਰ ਜੀ ਦੇ ਨਿਧਨ ਬਾਰੇ ਕੀ ਕਹਿਣਾ ਚਾਹੋਗੇ?
ਇਹ ਅੱਜ ਬੜਾ ਮੈਨੂੰ ਲੱਗਦਾ ਕਿ ਬੜੀ ਅਫਸੋਸ ਵਾਲੀ ਗੱਲ ਹੈ। ਸਾਰਾ ਪਰਿਵਾਰ ਸਦਮੇ 'ਚ ਹੈ, ਸਾਰਾ ਹਿੰਦੁਸਤਾਨ ਸਦਮੇ 'ਚ ਹੈ ਕਿ ਸਾਹਨੇਵਾਲ ਵਰਗੀ ਧਰਤੀ ਤੇ ਉੱਠ ਕੇ ਮੁੰਬਈ ਵਰਗੀਆਂ ਮਹਾਨਗਰੀਆਂ ਦੇ ਵਿੱਚ ਕੋਈ ਨਾਮ ਸਥਾਪਿਤ ਕਰਨਾ ਔਰ ਸੁਪਰਸਟਾਰ ਹੋ ਜਾਣਾ, ਔਰ ਫਿਰ ਵੀ ਆਪਣੇ ਘਰ ਦੇ ਵਿੱਚ ਉਹਨਾਂ ਦੀ ਪੰਜਾਬੀ ਚੱਲਦੀ ਸੀ। ਜਦੋਂ ਕੋਈ ਪੰਜਾਬ ਤੋਂ ਜਾਂਦਾ ਸੀ, ਉਹਨੂੰ ਚਾਹ ਰੋਟੀ ਦਿੰਦੇ ਸੀਗੇ। ਮੈਂ ਵੀ ਇੱਕ ਦੋ ਵਾਰੀ ਘਰ ਗਿਆ ਤੇ ਬੜਾ ਪਿਆਰ ਦਿੰਦੇ ਸੀ। ਸਨੀ ਭਾਈ ਨਾਲ ਵੀ ਗੱਲ ਹੁੰਦੀ ਰਹਿੰਦੀ ਹੈ। ਇਹ ਜਿਹੜਾ ਸਦਮਾ ਆ, ਸਾਰੇ ਮੁਕੰਮਲ ਹਿੰਦੁਸਤਾਨ ਦਾ ਹੈ, ਪੰਜਾਬੀਆਂ ਦਾ ਖਾਸ ਤੌਰ ਤੇ ਹੈ, ਔਰ ਪ੍ਰਮਾਤਮਾ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਇਸ ਲਈ
ਹਿੰਦ ਦੀ ਚਾਦਰ ਨੂੰ ਲੈ ਕੇ ਤੁਸੀਂ ਇੱਕ ਅ, ਗਾਣਾ ਗਾਇਆ, ਇੱਕ ਲਾਈਨ, ਸਿਰਫ ਇੱਕ ਲਾਈਨ।
नौवें गुरु पैदा हुए गुरु के महल में, था अमृतसर हर गोबिंद जी की टहल में। बहादुरी बालक की देख तेग दे दिए, त्याग मल को नाम तब से तेग दे दिए। बाबा बकाला कह दिया था आठवें गुरु। बाईस मंजियों में फिर तलाश की शुरू। मक्खन शालू बाणे का बेड़ा पार लगाया। उसने गुरु लाधोरे ये लोगों को बताया।
ਧੰਨਵਾਦ।